ਹਾਲੇਲੂਇਆ। ਮੇਰੇ ਪਿਆਰੇ ਖੁਦਾਵੰਦ, ਇਸ ਸਵੇਰ ਦੇ ਲਈ ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਿਤਾ। ਚੰਗੀ ਮਿੱਠੀ ਪਿਆਰੀ ਨੀਂਦ ਦਿੱਤੀ, ਅੱਜ ਦਾ ਨਵਾਂ ਦਿਨ ਦਿਖਾਇਆ, ਇਸ ਦਿਨ ਦੇ ਲਈ ਤੇਰਾ ਧੰਨਵਾਦ। ਮਹਾਨ ਪਰਮੇਸ਼ਵਰ, ਰਹਿਮ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਮਹਾਨ ਪਿਤਾ। ਅੱਜ ਦਾ ਜੋ ਵੀ ਵਚਨ ਹੋਵੇ ਮੇਰੇ ਖੁਦਾਵੰਦ, ਉਹ ਤੇਰੇ ਵੱਲੋਂ ਹੋਵੇ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦ, ਅੱਜ ਦਾ ਵਚਨ ਤੇਰੇ ਵੱਲੋਂ ਹੋਵੇ ਮੇਰੇ ਮਹਾਨ ਪਿਤਾ। ਮੈਂ ਨਾ ਬੋਲਾਂ ਬਲਕਿ ਤੇਰਾ ਪਾਕ ਪਵਿੱਤਰ ਰੂਹ ਬੋਲੇ ਮੇਰੇ ਪਿਤਾ। ਮਹਾਨ ਪਰਮੇਸ਼ਵਰ, ਇਸ ਵਚਨ ਦੇ ਜ਼ਰੀਏ ਤੀਹ ਨਹੀਂ, ਸੱਠ ਨਹੀਂ ਬਲਕਿ ਸੌ ਗੁਣਾ ਆਸ਼ੀਸ਼ ਬਰਕਤ ਦੇਣੀ ਸੁਣਨ ਵਾਲਿਆਂ ਨੂੰ। ਦਇਆ ਕਰ, ਤਰਸ ਕਰ। ਪ੍ਰਭੂ ਯੀਸ਼ੂ ਨਾਸਰੀ ਦੇ ਸਾਮਰਥੀ ਮਿੱਠੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ, ਆਮੀਨ। ਅੱਜ ਦਾ ਆਪਣਾ ਵਚਨ ਹੈ ਮੱਤੀ ਪੱਚੀ ਦਾ ਇੱਕੀ। ਇਸ ਦੇ ਵਿੱਚ ਕੀ ਲਿਖਿਆ ਹੈ? ਉਹਦੇ ਮਾਲਕ ਨੇ ਉਸ ਨੂੰ ਕਿਹਾ, ਹੇ ਚੰਗੇ ਅਤੇ ਵਫਾਦਾਰ ਨੌਕਰ, ਸ਼ਾਬਾਸ਼, ਤੂੰ ਤਾਂ ਥੋੜ੍ਹੇ ਜਿਹੇ ਵਿੱਚ ਵਫਾਦਾਰ ਰਿਹਾ ਹੈ, ਮੈਂ ਤੈਨੂੰ ਬਹੁਤ ਸਾਰੇ ਉੱਤੇ ਅਧਿਕਾਰ ਦੇਵਾਂਗਾ, ਤੂੰ ਆਪਣੇ ਮਾਲਕ ਦੀ ਖੁਸ਼ੀ ਵਿੱਚ ਸ਼ਾਮਲ ਹੋ। ਹਾਲੇਲੂਇਆ। ਇਹ ਵਚਨ ਆਪਾਂ ਨੂੰ ਕੀ ਦੱਸਦਾ ਹੈ ਕਿ ਜਦ ਪਰਮੇਸ਼ਵਰ ਦੂਸਰੀ ਆਮਦ ਵਿੱਚ ਵਾਪਸ ਆਉਣਗੇ ਤੇ ਪ੍ਰਭੂ ਯੀਸ਼ੂ ਦੇ ਸਾਹਮਣੇ ਜਦ ਆਪਾਂ ਜਾਵਾਂਗੇ ਤਾਂ ਪਰਮੇਸ਼ਵਰ ਸਾਨੂੰ ਦੇਖ ਕੇ ਕਹਿਣਗੇ, ਮੇਰੇ ਬੇਟੇ, ਮੇਰੀ ਬੇਟੀ, ਤੁਸੀਂ ਮੇਰਾ ਦਿੱਤਾ ਕੰਮ ਪੂਰੀ ਵਫਾਦਾਰੀ, ਇਮਾਨਦਾਰੀ ਅਤੇ ਸੱਚਾਈ ਨਾਲ ਕੀਤਾ ਹੈ। ਤੁਸੀਂ ਪੂਰੇ ਆਨੰਦ ਦੇ ਨਾਲ ਮੇਰੀ ਖੁਸ਼ੀ ਵਿੱਚ ਸ਼ਾਮਲ ਹੋਵੋ। ਹਾਲੇਲੂਇਆ। ਪਰ ਪਰਮੇਸ਼ਰ ਕਦੋਂ ਕਹਿਣਗੇ? ਜਦ ਅਸੀਂ ਉਹਦਾ ਕੰਮ ਪੂਰੀ ਵਫਾਦਾਰੀ, ਇਮਾਨਦਾਰੀ ਨਾਲ ਕਰਾਂਗੇ। ਪਰ ਅੱਜ ਤਾਂ ਆਪਾਂ ਦੇਖਦੇ ਹਾਂ ਕਿ ਐਤਵਾਰ ਦਾ ਚਰਚ ਦਾ ਸਮਾਂ ਨੌ ਵਜੇ ਦਾ ਹੁੰਦਾ ਅਤੇ ਆਪਾਂ ਸਾਢੇ ਦਸ ਵਜੇ ਪਹੁੰਚਦੇ ਹਾਂ। ਅਸੀਂ ਘਰ ਦੇ ਕੰਮਾਂ ਤੋਂ ਹੀ ਨਹੀਂ ਵਿਹਲੇ ਹੁੰਦੇ। ਸੋ ਗੁਰੇਜ਼ ਕਰਨ ਦੀ ਲੋੜ ਹੈ ਇਹਨਾਂ ਚੀਜ਼ਾਂ ਤੋਂ। ਪਰਮੇਸ਼ਰ ਦੇ ਦਿੱਤੇ ਕੰਮ ਨੂੰ ਪੂਰੀ ਇਮਾਨਦਾਰੀ ਨਾਲ ਕਰੀਏ। ਜਦ ਅਸੀਂ ਇਸ ਦੁਨੀਆ ਤੋਂ ਚਲੇ ਜਾਵਾਂਗੇ ਤਾਂ ਕੋਈ ਵੀ ਦੁਨਿਆਵੀ ਚੀਜ਼ ਸਾਡੇ ਨਾਲ ਨਹੀਂ ਜਾਵੇਗੀ, ਨਾ ਘਰ, ਨਾ ਪੈਸਾ, ਨਾ ਕੱਪੜਾ, ਨਾ ਜ਼ਮੀਨ ਜਾਇਦਾਦ। ਇਹਨਾਂ ਵਿੱਚੋਂ ਕੋਈ ਵੀ ਚੀਜ਼ ਸਾਡੇ ਨਾਲ ਨਹੀਂ ਜਾਣੀ। ਸਾਡੇ ਨਾਲ ਜਾਏਗਾ ਕੌਣ? ਤਾਂ ਸਿਰਫ ਪਰਮੇਸ਼ਰ ਦਾ ਵਚਨ ਜੋ ਉਸਨੇ ਸਾਨੂੰ ਦਿੱਤਾ ਹੈ। ਸੋ ਪਰਮੇਸ਼ਵਰ ਨੇ ਜੋ ਸਾਨੂੰ ਕੰਮ ਦਿੱਤਾ ਹੈ, ਅਸੀਂ ਉਸ ਨੂੰ ਪੂਰੀ ਇਮਾਨਦਾਰੀ ਅਤੇ ਵਫਾਦਾਰੀ ਨਾਲ ਕਰੀਏ। ਜੋ ਸੇਵਾ ਸਾਨੂੰ ਪ੍ਰਭੂ ਨੇ ਦਿੱਤੀ ਹੈ, ਉਸ ਨੂੰ ਪੂਰਾ ਕਰੀਏ। ਅੱਜ ਆਪਾਂ ਕਿਸੇ ਵੀ ਜਾਂ ਦਫ਼ਤਰ ਜਾਂ ਨੌਕਰੀ ਪੇਸ਼ੇ ਵਾਲੇ ਨੂੰ ਦੇਖਦੇ ਹਾਂ ਜਾਂ ਕਿਸੇ ਦਫ਼ਤਰੀ ਕੰਮਕਾਜ ਆਪਾਂ ਕਰਦੇ ਹਾਂ ਕੋਈ, ਤਾਂ ਉਹਦੇ ਵਿੱਚ ਆਪਾਂ ਨੂੰ ਕੀ ਮਿਲਦਾ? ਟਾਰਗੇਟ ਹੁੰਦੇ ਆ ਕਿ ਜਿਹੜਾ ਵਧੀਆ ਕੰਮ ਕਰੂਗਾ ਉਹਨੂੰ ਇਨਸੈਂਟਿਵ ਵੀ ਮਿਲਦੇ ਆ, ਉਹਨੂੰ ਤਰੱਕੀ ਵੀ ਮਿਲਦੀ ਆ।
ਪਲੱਸ ਉਹਨੂੰ ਨਾਲ ਬੋਨਸ ਵੀ ਦਿੱਤਾ ਜਾਂਦਾ ਹੈ। ਪਰ ਉਹ ਦਿੱਤਾ ਕਦੋਂ ਜਾਂਦਾ? ਜਦੋਂ ਮਾਲਕ ਵੱਲੋਂ ਦਿੱਤਾ ਗਿਆ ਕੰਮ ਪੂਰੀ ਵਫਾਦਾਰੀ ਅਤੇ ਇਮਾਨਦਾਰੀ ਨਾਲ ਕਰਦਾ, ਮਿਹਨਤ ਨਾਲ ਕਰਦਾ, ਲਗਨ ਨਾਲ ਕਰਦਾ, ਤਾਂ ਜਾ ਕੇ ਉਹਨੇ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਹੈ, ਤਾਂ ਜਾ ਕੇ ਉਹਨੇ ਬੋਨਸ ਮਿਲਦਾ, ਤਾਂ ਉਹਨੂੰ ਤਰੱਕੀ ਮਿਲਦੀ ਹੈ। ਪਰ ਅਸੀਂ ਜੋ ਪ੍ਰਭੂ ਨੇ ਸਾਨੂੰ ਕੰਮ ਦਿੱਤਾ ਉਹਨਾਂ ਚੀਜ਼ਾਂ ਤੋਂ ਕਿਤੇ ਉੱਤੇ ਆ, ਪਰ ਆਪਾਂ ਕਰਨਾ ਹੀ ਨਹੀਂ ਚਾਹੁੰਦੇ। ਸੋ ਆਪਾਂ ਨੂੰ ਜ਼ਰੂਰਤ ਹੈ ਉਹਦੇ ਦਿੱਤੇ ਹੋਏ ਕੰਮਾਂ ਨੂੰ ਪੂਰਾ ਕਰਨ ਦੀ, ਦਿੱਤੀ ਹੋਈ ਸੇਵਾ ਨੂੰ ਪੂਰਾ ਕਰਨ ਦੀ। ਜਦ ਅਸੀਂ ਉਹਦੇ ਕੰਮ ਪੂਰੀ ਇਮਾਨਦਾਰੀ ਨਾਲ ਕਰਾਂਗੇ, ਵਫਾਦਾਰੀ ਨਾਲ ਕਰਾਂਗੇ, ਤਾਂ ਸਾਨੂੰ ਉਹ ਦੁਨਿਆਵੀ ਤਰੱਕੀ ਨਹੀਂ, ਉਹ ਸਵਰਗੀ ਤਰੱਕੀ ਮਿਲੇਗੀ। ਸਾਨੂੰ ਦੁਨਿਆਵੀ ਬੋਨਸ ਨਹੀਂ ਦੇਗਾ, ਉਹ ਸਵਰਗੀ ਬੋਨਸ ਦੇਗਾ ਜਿਹੜਾ ਕਦੇ ਖਤਮ ਨਹੀਂ ਹੁੰਦਾ। ਦੁਨਿਆਵੀ ਬੋਨਸ ਤਾਂ ਥੋੜ੍ਹੇ ਦਿਨਾਂ ਵਿੱਚ ਆਪਾਂ ਖਰਚ ਕਰ ਦਾਂਗੇ, ਪਰ ਜਿਹੜਾ ਸਵਰਗੀ ਬੋਨਸ ਹੈ ਉਹ ਕਦੇ ਖਤਮ ਨਹੀਂ ਹੁੰਦਾ। ਸੋ ਇਸ ਲਈ ਸਾਨੂੰ ਸਮਝਣ ਦੀ ਜ਼ਰੂਰਤ ਹੈ, ਅਸੀਂ ਸਿਰਫ ਪੈਸਾ ਕਮਾਉਣ ਜਾਂ ਆਪਣੇ ਜੀਵਨ ਨੂੰ ਆਰਾਮਦਾਇਕ ਬਣਾਉਣ ਲਈ ਸੇਵਾ ਨਾ ਕਰੀਏ। ਅੱਜ ਸਮਝਣ ਦੀ ਲੋੜ ਹੈ ਸਾਨੂੰ ਕਿ ਪ੍ਰਭੂ ਦੀ ਮਰਜ਼ੀ ਕੀ ਹੈ ਸਾਡੇ ਜੀਵਨ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਉਹਦੀ ਕੀ ਮਰਜ਼ੀ ਹੈ, ਉਸ ਨੂੰ ਸਮਝੀਏ। ਜਦੋਂ ਅਸੀਂ ਵਿਸ਼ਵਾਸ ਅਤੇ ਵਫਾਦਾਰੀ ਨਾਲ ਸੇਵਾ ਕਰਾਂਗੇ, ਜਦੋਂ ਅਸੀਂ ਪ੍ਰਭੂ ਦੇ ਦਿੱਤੇ ਕੰਮ ਨੂੰ ਪੂਰਾ ਕਰਾਂਗੇ, ਤਾਂ ਪ੍ਰਭੂ ਯਿਸੂ ਸਾਨੂੰ ਦੇਖ ਕੇ ਇਹ ਕਹਿਣ ਕਿ ਹੇ ਸੱਚੇ ਅਤੇ ਵਿਸ਼ਵਾਸਯੋਗ ਦਾਸ, ਤੁਸੀਂ ਮੇਰੇ ਦਿੱਤੇ ਹੋਏ ਕੰਮ ਨੂੰ ਪੂਰੀ ਇਮਾਨਦਾਰੀ, ਸੱਚਾਈ, ਵਿਸ਼ਵਾਸ ਨਾਲ ਕੀਤਾ ਹੈ ਅਤੇ ਆਓ ਤੁਸੀਂ ਮੇਰੀ ਖੁਸ਼ੀ ਵਿੱਚ ਆਨੰਦ ਨਾਲ ਸ਼ਾਮਲ ਹੋਵੋ। ਪਰ ਇਹ ਕਦੋਂ ਕਹਿਣਗੇ? ਜਦੋਂ ਅਸੀਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਾਂਗੇ, ਅਸੀਂ ਉਹਦੇ ਵਚਨਾਂ 'ਤੇ ਚੱਲਾਂਗੇ, ਅਸੀਂ ਉਹਦੇ ਹੁਕਮਾਂ 'ਤੇ ਚੱਲਾਂਗੇ। ਸੋ ਅੱਜ ਆਪਾਂ ਨੂੰ ਆਪਣੇ ਆਪ ਨੂੰ ਜਾਂਚਣ ਦੀ ਲੋੜ ਹੈ ਕਿ ਅਸੀਂ ਪ੍ਰਭੂ ਦੇ ਦਿੱਤੇ ਕੰਮ ਨੂੰ ਪੂਰੀ ਸੱਚਾਈ, ਇਮਾਨਦਾਰੀ, ਵਫਾਦਾਰੀ ਨਾਲ ਕਰ ਰਹੇ ਹਾਂ। ਜੇ ਨਹੀਂ, ਤਾਂ ਆਓ ਅੱਜ ਪਰਮੇਸ਼ਰ ਦੇ ਦਿੱਤੇ ਕੰਮ ਨੂੰ ਪੂਰੀ ਵਫਾਦਾਰੀ ਨਾਲ ਕਰਨਾ ਸ਼ੁਰੂ ਕਰੀਏ, ਤਾਂ ਜੋ ਜਦੋਂ ਆਪਾਂ ਇਸ ਦੁਨੀਆ ਦੀ ਦੌੜ 'ਚੋਂ ਰੁਖਸਤ ਹੋ ਕੇ ਪਰਮੇਸ਼ਰ ਦੇ ਸਾਹਮਣੇ ਜਾਈਏ ਤਾਂ ਪ੍ਰਭੂ ਸਾਨੂੰ ਕਹਿਣ ਕਿ ਮੇਰੇ ਬੱਚੇ, ਮੇਰੀ ਬੱਚੀ, ਤੁਸੀਂ ਮੇਰੇ ਦਿੱਤੇ ਕੰਮ ਨੂੰ ਪੂਰੀ ਇਮਾਨਦਾਰੀ ਨਾਲ ਕੀਤਾ ਹੈ। ਇਹਨਾਂ ਬਚਨਾਂ ਦੇ ਨਾਲ ਪਰਮੇਸ਼ਰ ਸਭ ਨੂੰ ਆਸ਼ੀਸ਼ ਬਰਕਤ ਦੇਵੇ। ਆਓ ਅਸੀਂ ਪ੍ਰਾਰਥਨਾ ਵਿੱਚ ਚੱਲਦੇ ਹਾਂ। ਪ੍ਰਭੂ ਅਸੀਂ ਅੱਜ ਅਸੀਂ ਆਓ ਅਸੀਂ ਪ੍ਰਾਰਥਨਾ ਵੱਲ ਚੱਲਦੇ ਹਾਂ। ਪ੍ਰਭੂ ਅਸੀਂ ਵੀ ਅੱਜ ਇਹ ਚਾਹੁੰਦੇ ਹਾਂ, ਮੈਂ ਅਤੇ ਜੋ ਸੁਣਨ ਵਾਲੇ, ਅਸੀਂ ਆਪਣੀ ਸੰਸਾਰਿਕ ਦੌੜ ਦਾ ਅੰਤ ਕਰਕੇ ਤੇਰੇ ਕੋਲ ਆਈਏ, ਤਾਂ ਅਸੀਂ ਵੀ ਸੱਚੇ ਅਤੇ ਵਫਾਦਾਰ ਬਣ ਕੇ ਤੇਰੇ ਸਾਹਮਣੇ ਖੜੀਏ। ਪ੍ਰਭੂ ਜੀ ਸਭ ਨੂੰ ਤੇਰੇ ਸਮਰਥੀ ਹੱਥਾਂ ਵਿੱਚ ਦਿੰਦਾ ਹਾਂ। ਅੱਜ ਭਾਈ ਭੈਣ ਦੁਖੀ ਜਾਂ ਪਰੇਸ਼ਾਨ ਹੈ ਮੇਰੇ ਖੁਦਾਵੰਦਾ, ਅੱਜ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ 'ਚ ਪਰੇਸ਼ਾਨੀ ਦੂਰ ਹੋ ਜੇ। ਖੁਦਾਵੰਦਾ ਜੋ ਲਾਚਾਰ ਨੇ, ਜੋ ਬਿਮਾਰ ਨੇ, ਉਹਨਾਂ ਦੀ ਬਿਮਾਰੀਆਂ ਤੋਂ ਬਾਅਦ ਜਾਂਦੀਆਂ ਰਹਿਣ ਮੇਰੇ ਮਹਾਨ ਪਿਤਾ, ਮਹਾਨ ਪਰਮੇਸ਼ਰ, ਦਇਆ ਕਰ ਆਪਣੇ ਬੱਚਿਆਂ 'ਤੇ ਮੇਰੇ ਖੁਦਾ ਬਾਪ, ਰਹਿਮ ਕਰ ਮੇਰੇ ਪਿਤਾ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ। ਮੇਰੇ ਪਿਤਾ ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦਾ, ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ ਮੇਰੇ ਪ੍ਰਭੂ। ਖੁਦਾਵੰਦ, ਜੇ ਕੋਈ ਅੱਜ ਤਕਲੀਫ ਵਿੱਚ ਹੈ ਤਾਂ ਉਸਨੂੰ ਚੰਗਾ ਕਰ ਮੇਰੇ ਮਹਾਨ ਪ੍ਰਭੂ ਜੀ। ਅੱਜ ਦੀ ਪ੍ਰਾਰਥਨਾ ਵਿੱਚ ਤੇਰਾ ਅਭਿਸ਼ੇਕ ਉਤਰੇ ਮੇਰੇ ਮਹਾਨ ਖੁਦਾ ਬਾਪ। ਮੇਰੇ ਪਿਤਾ, ਜੋ ਵੀ ਤੇਰਾ ਬੱਚਾ ਆਪਣੀ ਕੋਈ ਆਸ ਉਮੀਦ ਤੇਰੇ ਉੱਤੇ ਰੱਖਦਾ ਹੈ, ਖੁਦਾਵੰਦਾ, ਉਸ ਦੀ ਉਮੀਦ ਤੇਰੇ ਨਾਮ ਵਿੱਚ ਪੂਰੀ ਹੋਵੇ। ਖੁਦਾਵੰਦਾ, ਜਿਸ ਤਰ੍ਹਾਂ ਜ਼ਬੂਰ ਚੌਂਤੀ ਦੇ ਵਿੱਚ ਲਿਖਿਆ ਹੈ ਕਿ ਉਹ ਤੇਰੀ ਸ਼ਰਮਿੰਦਗੀ ਨੂੰ ਦੂਰ ਕਰੇ, ਅੱਜ ਇਸ ਪ੍ਰਾਰਥਨਾ ਦੇ ਜ਼ਰੀਏ, ਵਚਨ ਦੇ ਜ਼ਰੀਏ ਆਜ਼ਾਦੀ ਆਵੇ। ਆਜ਼ਾਦੀ ਕਰਜ਼ੇ ਤੋਂ, ਆਜ਼ਾਦੀ ਬਿਮਾਰੀ ਤੋਂ, ਆਜ਼ਾਦੀ ਨਸ਼ੇ ਤੋਂ, ਆਜ਼ਾਦੀ ਮਾੜੇ ਸੋਚ ਵਿਚਾਰਾਂ ਤੋਂ, ਆਜ਼ਾਦੀ ਆਵੇ ਬੇਰੁਜ਼ਗਾਰੀ ਤੋਂ। ਖੁਦਾ ਬਾਪ, ਦਇਆ ਕਰ ਸਭਨਾਂ ਤੇ ਮੇਰੇ ਮਹਾਨ ਪ੍ਰਭੂ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ। ਖੁਦਾਵੰਦਾ, ਜਿਨ੍ਹਾਂ ਭਾਈ ਭੈਣਾਂ ਦੇ ਘਰ 'ਚ ਬਰਕਤ ਨਹੀਂ ਹੈ ਮੇਰੇ ਖੁਦਾ ਬਾਪ, ਉਹਨਾਂ ਨੂੰ ਆਸ਼ੀਸ਼ ਬਰਕਤ ਦੇ। ਮਹਾਨ ਪਿਤਾ, ਦਇਆ ਕਰ ਮੇਰੇ ਖੁਦਾ ਬਾਪ। ਐ ਮੇਰੇ ਪਿਤਾ, ਤੇਰਾ ਵਚਨ ਕਹਿੰਦਾ ਹੈ ਕਿ ਜੋ ਕੁਝ ਤੁਸੀਂ ਮੇਰੇ ਨਾਮ ਦੇ ਵਿੱਚ ਮੇਰੇ ਤੋਂ ਮੰਗੋਗੇ, ਉਹ ਮੈਂ ਤੁਹਾਨੂੰ ਦਿਆਂਗਾ। ਖੁਦਾਵੰਦ, ਅਸੀਂ ਅੱਜ ਵਿਸ਼ਵਾਸ ਕਰਦੇ ਹਾਂ ਕਿ ਇਸ ਪ੍ਰਾਰਥਨਾ ਦੇ ਵਿੱਚ ਜੋ ਕੁਝ ਤੇਰੇ ਨਾਮ ਦੇ ਵਿੱਚ ਤੇਰੇ ਤੋਂ ਮੰਗ ਲਿਆ, ਉਹ ਅਸੀਂ ਪਾ ਲਿਆ। ਇਹ ਪ੍ਰਾਰਥਨਾ ਆਪਣੇ ਉਧਾਰਕਰਤਾ ਤੇਰੇ ਪਿਆਰੇ ਬੇਟੇ ਪ੍ਰਭੂ ਯਿਸੂ ਨਾਸਰੀ ਦੇ ਸਾਮਰਥੀ ਤੇ ਮਿੱਠੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।